ਦੌਦਪੁਰ ਚਾਕੂ ਮਾਰ ਕੇ ਭੱਜੇ ਜਾਂਦੇ ਇਹ ਫੜੇ ਨੇ। ਇਹ ਭਈਆਂ ਦੇ ਮੁੰਡੇ ਨੇ, ਕਿਰਾਏ ਤੇ ਰਹਿ ਰਹੇ ਨੇ। ਤਿੰਨ ਬੰਦੇ ਰਹਿ ਰਹੇ ਨੇ ਮਾਜਰੀ, ਤਿੰਨ ਰਹਿ ਰਹੇ ਨੇ ਰਸੂਲੜੇ 'ਚ। ਬਾਈ ਜੀ, ਇਹਨਾਂ ਤੋਂ ਬਚ ਕੇ। ਦੋ ਤਿੰਨ ਦਿਨਾਂ ਤੋਂ ਇਹ ਬਹੁਤ ਚੋਰੀਆਂ ਹੋ ਰਹੀਆਂ ਸੀਗੀਆਂ, ਮੋਬਾਈਲ ਖੋਹ ਲੈਂਦੇ ਸੀ ਜਾਂਦੇ ਤੁਰੇ ਜਾਂਦਿਆਂ ਦਾ। ਇਹ ਅੱਜ ਦੌਦਪੁਰ ਡੀਕੇ ਆ ਚੁੱਕੇ ਨੇ ਤੇ ਇੱਕ ਬੰਦੇ ਦੇ ਇਹਨਾਂ ਨੇ ਚਾਕੂ ਵੀ ਮਾਰਿਆ ਤੇ ਹੁਣ ਇਹਨਾਂ ਦੀ ਛਿੱਤਰ ਪਰੇਡ ਹੁੰਦੀ ਦੇਖੋ ਤੇ ਆਪਦੇ ਮੂੰਹ ਨਾਲ ਮੰਨ ਰਹੇ ਨੇ। ਸੁਣੋ ਵੀ ਇਹ ਕੀ ਕਹਿੰਦੇ ਨੇ।
ਹਾਂਜੀ।
ਮਾਜਰੀ ਦੇ ਕਿਹੜੇ ਕਿਹੜੇ ਨੇ ਚਾਰ ਜਣੇ?
ਹਰਸ਼ ਹੈਗਾ, ਜੱਸਾ ਆ, ਲੱਲੂ।
ਘਰ ਕਿਹਨਾਂ ਦੇ ਕੋਲ ਕੋਲ ਨੇ ਉਹਨਾਂ ਦੇ?
ਘਰ ਤਾਂ ਵੀਰੇ ਪਿੰਡ 'ਚ ਹੈ।
ਗੁਰਦੁਆਰੇ ਕੋਲ?
ਹਾਂ।
ਉਹੀ ਗਲੀ 'ਚ?
ਹਾਂ, ਉੱਧਰ ਹੈਗੇ ਨੇ।
ਜਿੱਥੇ ਕੁਲਦੀਪ ਰਹਿੰਦਾ?
ਹੁਣ ਇਹ ਨਹੀਂ ਪਤਾ ਵੀਰੇ।
ਡਰਾਈਵਰ ਲੰਬਾ ਜਿਹਾ ਗਿਆਨੀ?
ਨਾ, ਮੈਂ ਜਾਣਦਾ।
ਮਾਜਰੀ ਦੇ ਨੇ ਪੱਕੇ?
ਹਾਂ, ਹਾਂ।
ਗੁਰਦੁਆਰੇ ਵਾਲੀ ਸਾਈਡ ਰਹਿੰਦੇ ਨੇ?
ਹਾਂ।
ਰਸੂਲੜੇ ਵਾਲਿਆਂ ਦਾ ਕੀ ਨਾਮ ਆ?
ਧੰਨਾ।
ਹਾਂ।
ਰਾਹੁਲ।
ਸੱਤ ਜਣੇ ਹੋ ਤੁਸੀਂ ਗਰੋਹ 'ਚ?
ਹਾਂ, ਉਹ ਛੇ ਸੱਤ ਨੇ।
ਛੇ ਸੱਤ ਨਹੀਂ, ਪੂਰੇ ਕਨਫਰਮ ਦੱਸ।
ਛੇ ਕੇ ਨੇ ਵੀਰੇ।
ਨਾਲੇ ਤਾਂ ਤਿੰਨ।
ਦੇਖ, ਤਿੰਨ ਉਹ ਨੇ।
ਹਾਂ।
ਤਿੰਨ ਮਾਜਰੀ ਦੇ ਨੇ, ਇੱਕ ਜੱਸਾ।
ਹੁਣ ਇੱਕ ਕਾਹਤੇ ਘਟਾਤਾ? ਚਾਰ ਕਹਿੰਦਾ ਸੀ ਪਹਿਲਾਂ ਤਾਂ।
ਗੱਲ ਸੁਣ ਵੀਰੇ, ਇੱਕ ਜੱਸਾ, ਇੱਕ ਹਰਸ਼, ਹਾਂ। ਇੱਕ ਲੱਲੂ, ਤਿੰਨ ਉਹ ਹੋ ਗਏ।
ਲੱਲੂ।
ਹਾਂ।
ਹਰਸ਼, ਲੱਲੂ।
ਜੱਸਾ।
ਆ ਇੱਕ ਰਸੂਲੜੇ ਦਾ ਫੜਿਆ ਇਹ, ਭੈਣ ਚੋਦਾਂ ਨੇ ਗਾਲਤਾ ਸੀ ਰਾਤ ਬੰਦਾ ਇੱਕ, ਚਾਕੂ ਮਾਰਿਆ ਇਹਨਾਂ ਨੇ ਗਰਦਨ ਤੇ, ਦੇਖ ਲਓ ਇਹਨੂੰ।
ਉਹ ਬਾਬਾ ਬੈਟ ਲੈ ਕੇ ਆ ਗਿਆ ਉਹਨੂੰ। ਕਿਰਪਾਨ ਵਾਲਾ ਨਾ ਆ ਜਾਏ।
ਕਿਹੜਾ ਪਿੰਡ ਆ ਤੇਰਾ? ਚਾਕੂ ਕਿੱਥੇ ਨੇ ਰਾਤ ਵਾਲੇ?
ਮੇਰੇ ਕੋਲ ਨਹੀਂ ਹੈਗਾ, ਉਹਨਾਂ ਕੋਲ।
ਨਾਲ ਤਾਂ ਹੁੰਨਾ ਤੂੰ।
ਨਹੀਂ, ਰਾਤ ਲਿਆਏ ਸੀ।
ਰਾਤ ਕਹਿੰਦਾ ਹੀ ਹੁੰਦਾ ਚੋਰ ਵੀ ਮੈਂ ਪਹਿਲੀ ਵਾਰੀ ਫੜਿਆ, ਠੀਕ ਆ? ਆਹ ਦੇਖ ਲਓ ਇਹਦੀ ਸ਼ਕਲ।
शरीर में घुन लग गया है।